ਹਾਂਜੀ, ਸਤਿ ਸ਼੍ਰੀ ਅਕਾਲ ਜੀ, Phulkari fashion ਬੁਟੀਕ ਮੱਖੂ ਤੋਂ। ਸੋ ਅੱਜ ਆਪਾਂ ਤੁਹਾਨੂੰ ਹੈਵੀ ਹੈਵੀ ਵਰਕ ਵਾਲੇ ਸੂਟ ਦਿਖਾਵਾਂਗੇ ਔਰ ਇਹਨਾਂ ਦੇ ਵਿੱਚ ਡਿਸਕਾਊਂਟ ਹੋਊਗਾ ਸਪੈਸ਼ਲੀ। ਸੋ ਇਹ ਵੀਡੀਓ ਆਪਾਂ ਇਸ ਕਰਕੇ ਬਣਾਉਣੇ ਆ ਕਿ ਤੁਹਾਨੂੰ ਹੈਂਡ ਵਰਕ ਦੇ ਸੂਟਾਂ ਵਿੱਚ ਜਾਂ ਜਿਹੜੇ ਸੂਟ ਆਪਣੇ ਕੋਲੇ ਹੁੰਦੇ ਨੇ ਡਿਸਕਾਊਂਟ ਵਾਲੇ, ਉਹ ਸਾਰੇ ਹੀ ਤੁਹਾਨੂੰ ਇਹਨਾਂ ਵੀਡੀਓ ਦੇ ਵਿੱਚ ਸ਼ੋਅ ਕਰਾ ਸਕੀਏ। ਸੋ ਬਹੁਤ ਸੋਹਣੇ ਸੋਹਣੇ ਸੂਟ ਨੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਔਰ ਤੁਸੀਂ ਨਾਲ ਦੀ ਨਾਲ ਇਹਨਾਂ ਦੀ ਬੁਕਿੰਗ ਕਰਵਾਈ ਜਾਣੀ ਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੋਣਗੇ ਔਰ ਪ੍ਰੋਪਰ ਸਾਰੇ ਹੈਂਡ ਵਰਕ ਦੇ ਨੇ। ਤੁਸੀਂ ਇਹਨਾਂ ਨੂੰ ਬ੍ਰਾਈਡਲ ਦੇ ਤੌਰ ਤੇ ਯੂਜ਼ ਕਰ ਸਕਦੇ ਹੋ, ਕਿਸੇ ਵੀ ਐਡੀਐਸ ਦੇ ਵਿੱਚ ਜਿਵੇਂ ਕਿ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਔਰ ਬਹੁਤ ਹੈਵੀ ਬਣਿਆ ਹੋਇਆ। ਦੇਖੋ ਜੀ, ਸਾਰੇ ਹੀ ਵਰਕ ਕੀਤਾ ਹੋਇਆ ਜੀ, ਪੂਰਾ ਹੈਵੀ ਬ੍ਰਾਈਡਲ ਸੂਟ ਆ। ਮੋਤੀ ਕੱਟ ਦਾਣੇ ਦਾ ਵਿੱਚ ਸਾਰੇ ਵਰਕ ਕੀਤਾ ਹੋਇਆ। ਇਸ ਤਰ੍ਹਾਂ ਵਿੱਚ ਜਿਹੜੀ ਉਹ ਲਾਈਨਸ ਡਿਜ਼ਾਈਨ ਬਣਿਆ ਹੋਇਆ। ਚਾਹੇ ਤੁਸੀਂ ਕੱਟ ਪਾ ਬਣਾ ਸਕਦੇ ਹੋ, ਜੇ ਤੁਹਾਨੂੰ ਨਹੀਂ ਬਣਾਉਣਾ ਚਾਹੁੰਦੇ ਤਾਂ ਨਹੀਂ ਬਣਾ ਸਕਦੇ ਤੁਸੀਂ। ਸੋ ਬਹੁਤ ਹੀ ਪਿਆਰਾ ਸੂਟ ਆ ਔਰ ਇਹਦਾ ਫੈਬਰਿਕ ਰਹੇਗਾ ਜੀ ਕਰੇਪ ਦਾ, ਪਿਓਰ ਕਰੇਪ ਦਾ ਇਹਦਾ ਫੈਬਰਿਕ ਆ। ਸੋ ਤੁਸੀਂ ਇਹ ਵਾਲੇ ਸੂਟ ਕਸਟਮਾਈਜ਼ ਨਹੀਂ ਹੋਣਗੇ ਕਿਉਂਕਿ ਆਪਾਂ ਆਫਰ ਤੇ ਲਗਾ ਰਹੇ ਹਾਂ। ਜੇ ਤੁਸੀਂ ਇਹਨਾਂ ਨੂੰ ਸੂਟਾਂ ਨੂੰ ਕਸਟਮਾਈਜ਼ ਕਰਾਉਣਾ ਤੇ ਫਿਰ ਰੀਅਲ ਪ੍ਰਾਈਸ ਜਿਹੜਾ ਹੋਊਗਾ ਉਹੀ ਰਹੇਗਾ। ਜਿਵੇਂ ਕਿ ਇਹ 12,000 ਦਾ ਸੂਟ ਆ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ। ਇਸ ਤਰ੍ਹਾਂ ਸਾਰੇ ਦੁਪੱਟੇ ਵਿੱਚ ਵਰਕ ਆਊਗਾ, ਬਹੁਤ ਹੀ ਪਿਆਰਾ ਇਸ ਤਰ੍ਹਾਂ ਵਰਕ ਵਾਲੀ ਲੇਸਸ ਲੱਗੀ ਹੋਈ ਆ ਔਰ ਇਹ 12,000 ਦਾ ਸੂਟ ਹੈ, ਠੀਕ ਹੈ ਜੀ। ਬਹੁਤ ਜ਼ਿਆਦਾ ਹੈਵੀ ਸੂਟ ਆ। ਸੋ ਆਪਾਂ ਤੁਹਾਨੂੰ ਡਿਸਕਾਊਂਟ ਦੇ ਵਿੱਚ ਇਹ ਸੂਟ ਸਿਰਫ 7000 ਦਾ ਦੇਵਾਂਗੇ ਔਰ ਤੁਸੀਂ ਇਹਨੂੰ ਜਲਦੀ ਤੋਂ ਜਲਦੀ ਜਿਹੜੀ ਉਹ ਬੁਕਿੰਗ ਕਰਵਾ ਸਕਦੇ ਹੋ, ਠੀਕ ਹੈ ਜੀ। ਨੈਕਸਟ ਹੈਗਾ ਜੀ ਬਹੁਤ ਹੀ ਸੋਹਣਾ ਔਰ ਬਹੁਤ ਜ਼ਿਆਦਾ ਫੇਮਸ ਸੂਟ ਸੀਗਾ ਔਰ ਬਹੁਤ ਡਿਮਾਂਡ ਸੀ ਇਹਦੀ, ਰਾਜਾ ਰਾਣੀ ਵਾਲਾ ਸੂਟ। ਇਹਨੂੰ ਜੀ ਰਾਜਾ ਰਾਣੀ ਵਾਲਾ ਸੂਟ ਕਹਿ ਦਿੰਦੇ ਆ ਔਰ ਇਹਦੀ ਲੁੱਕ, ਜਿੰਨੀ ਲੁੱਕ ਇਹਦੀ ਜ਼ਿਆਦਾ ਸੋਹਣੀ ਆ, ਓਨਾ ਹੀ ਇਹਦੇ ਉੱਪਰ ਕੀਤਾ ਹੋਇਆ ਵਰਕ ਜ਼ਿਆਦਾ ਸੋਹਣਾ, ਕਿਉਂਕਿ ਇਹਦੇ ਉੱਪਰ ਨਾ ਰਾਜਾ ਰਾਣੀ ਦੀਆਂ ਫੋਟੋਸ ਬਣੀਆਂ ਹੋਈਆਂ ਨੇ ਔਰ ਸਾਰਾ ਇਹ ਪ੍ਰਿੰਟਿੰਗ ਕਰਕੇ ਉੱਪਰ ਸਾਰਾ ਵਰਕ ਕੀਤਾ ਜਾਂਦਾ, ਠੀਕ ਹੈ। ਔਰ ਇਸ ਤਰ੍ਹਾਂ ਘੇਰੇ ਤੇ ਲੇਸ ਵੀ ਲੱਗੀ ਹੋਈ ਹੈ, ਪਲੇਨ ਇਹਦੇ ਨਾਲ ਸਲਵਾਰ ਆਊਗੀ, ਦੁਪੱਟਾ ਪਿਓਰ ਸ਼ਿਫੋਨ ਦਾ, ਚਨੌਨ ਸ਼ਿਫੋਨ ਦਾ ਦੁਪੱਟਾ ਆਊਗਾ ਇਹਦੇ ਨਾਲ। ਸੋ ਇਹਦੀ ਸਕਰੀਨਸ਼ਾਟ ਲੈ ਲੈ ਸਕਦੇ ਹੋ ਤੁਸੀਂ। ਇੱਕ ਇੱਕ ਪੀਸ ਹੀ ਆ ਜਿਹੜੀ ਆਪਾਂ ਤੁਹਾਨੂੰ ਸ਼ੇਅਰ ਕਰਨੇ। 4500 ਦਾ ਸੂਟ ਆ, ਆਪਾਂ ਤੁਹਾਨੂੰ ਸਿਰਫ ਇਹ ਸੂਟ ਜਿਹੜਾ ਉਹ 3500 ਦੇ ਵਿੱਚ ਦੇਵਾਂਗੇ ਔਰ ਪੂਰੇ ਫਰੰਟ ਤੇ ਹੈਵੀ ਵਰਕ ਆਊਗਾ, ਠੀਕ ਹੈ। ਹੁਣ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਕੁਝ ਫੈਬਰਿਕ। ਫੈਬਰਿਕ ਹਮੇਸ਼ਾ ਹੀ ਅਸੀਂ ਵੀਡੀਓ ਦੇ ਵਿੱਚ ਕੁਝ ਫੈਬਰਿਕ ਐਡ ਕਰਦੇ ਹੁੰਦੇ ਸੀ ਜਿਹੜੇ ਪਰ ਮੀਟਰ ਵਾਲੇ ਹੁੰਦੇ ਸਨ, ਕਿਉਂਕਿ ਪਰ ਮੀਟਰ ਵਾਲੇ ਫੈਬਰਿਕ ਹਮੇਸ਼ਾ ਕੋਸਟਲੀ ਜ਼ਰੂਰ ਹੁੰਦੇ ਬਟ ਸੋਹਣੇ ਬਹੁਤ ਹੁੰਦੇ ਆ ਔਰ ਹਮੇਸ਼ਾ ਹੀ ਮੈਸੇਜ ਆਉਂਦੇ ਹੁੰਦੇ ਕਿ ਦੀਦੀ ਤੁਸੀਂ ਖੋਲ੍ਹ ਕੇ ਨਹੀਂ ਦਿਖਾਉਂਦੇ ਇਹਨਾਂ ਸੂਟਾਂ ਨੂੰ ਕਿ ਇਹ ਕਿਸ ਤਰ੍ਹਾਂ ਦੇ ਲੱਗਦੇ ਆ। ਜਿਵੇਂ ਕਿ ਇਹ ਫੈਬਰਿਕ ਹੁੰਦਾ ਸਾਰਾ, ਜਿਵੇਂ 2.5 ਮੀਟਰ ਤੁਸੀਂ ਸ਼ਰਟ ਲੈਂਦੇ ਹੋ ਜਾਂ ਜ਼ਿਆਦਾ ਫੈਬਰਿਕ ਲੈਂਦੇ ਹੋ ਤਾਂ ਪੂਰੇ ਫੈਬਰਿਕ ਤੇ ਇਸ ਤਰ੍ਹਾਂ ਦਾ ਵਰਕ ਕੀਤਾ ਹੁੰਦਾ। ਦੇਖੋ, ਬਹੁਤ ਹੀ ਸੋਹਣਾ ਨਾ ਇਸ ਤਰ੍ਹਾਂ ਵਰਕ ਆਊਗਾ, ਬੈਕ ਹੋ ਜੇ, ਫਰੰਟ ਹੋ, ਜਿੰਨਾ ਵੀ ਫੈਬਰਿਕ ਹੋਊਗਾ ਸਾਰੇ ਫੈਬਰਿਕ ਉੱਪਰ ਇਸ ਤਰ੍ਹਾਂ ਦਾ ਵਰਕ ਕੀਤਾ ਹੁੰਦਾ। ਬਹੁਤ ਹੀ ਪਿਆਰਾ ਸਾਰਾ ਸਿੱਪੀ ਦਾ ਔਰ ਆਰੀ ਦਾ ਵਰਕ ਹੁੰਦਾ। ਫੈਬਰਿਕ ਪਿਓਰ ਕਰੇਪ ਦਾ ਫੈਬਰਿਕ ਆ। ਨਾਲ ਇਸ ਦੇ ਆਪਾਂ ਜਿਵੇਂ ਇਹ ਬਾਟਮ ਲਾਈ ਹੋਈ ਹੈ, ਇਹ ਵੀ ਸੂਟ ਆਪਣੇ ਕੋਲ ਅਵੇਲੇਬਲ ਹੈਗਾ ਜੀ, ਤੁਸੀਂ ਲੈ ਸਕਦੇ ਹੋ। ਇਹ ਸੂਟ ਹੈਗਾ ਜੀ 4000 ਦਾ ਪਰ ਮੀਟਰ ਦੇ ਅਕੋਰਡਿੰਗ, ਬਟ ਹੁਣ ਆਪਾਂ ਲੈਸ ਦੇ ਵਿੱਚ 3500 ਦੇ ਵਿੱਚ ਦੇ ਰਹੇ ਹਾਂ ਤੇ ਇਹ ਵੀ ਤੁਸੀਂ ਲੈ ਸਕਦੇ ਹੋ। ਨੈਕਸਟ ਇੱਕ ਹੋਰ ਫੈਬਰਿਕ ਆ, ਇਹਨਾਂ ਦੇ ਵਿੱਚ ਤੁਹਾਨੂੰ ਪੀਸ ਮਿਲ ਜਾਣਗੇ ਹੋਰ ਵੀ ਔਰ ਇਹ ਵੀ ਫੈਬਰਿਕ ਕਾਫੀ ਟ੍ਰੈਂਡ ਦੇ ਵਿੱਚ ਰਿਹਾ ਹੈ, ਬਹੁਤ ਜ਼ਿਆਦਾ ਇਹਦੀ ਡਿਮਾਂਡ ਰਹੀ ਸੀ ਫੈਬਰਿਕ ਦੀ। ਔਰ ਇਹ ਬਣਿਆ ਹੋਇਆ ਵਿਸਕੋਸ ਔਰਗੈਂਜ਼ਾ, ਸੌਫਟ ਔਰਗੈਂਜ਼ਾ ਹੁੰਦਾ ਹੈ। ਹਮੇਸ਼ਾ ਹੀ ਸੌਫਟ ਔਰਗੈਂਜ਼ਾ ਹੀ ਸੂਟ ਅੱਛੇ ਲੱਗਦੇ ਨੇ, ਬਿਲਕੁਲ ਸੌਫਟ ਜਿਹਾ ਹੁੰਦਾ। ਸੋ ਇਹਦਾ ਫੈਬਰਿਕ ਇਸ ਤਰ੍ਹਾਂ ਆਏਗਾ, ਇਹ ਪੂਰਾ ਫੈਬਰਿਕ ਚਾਹੇ ਉਹ ਬੈਕ ਹੋਵੇ, ਫਰੰਟ ਹੋਵੇ, ਇਸ ਤਰ੍ਹਾਂ ਬਣਿਆ ਹੋਊਗਾ ਔਰ ਇਹਦੇ ਵਿੱਚ ਪ੍ਰਿੰਟਿੰਗ ਦੇ ਨਾਲ ਵਰਕ ਕੀਤਾ ਹੁੰਦਾ, ਸਿੱਪੀ ਵਰਕ, ਸਾਰਾ ਹੀ ਸਿੱਪੀ ਵਰਕ ਕੀਤਾ ਹੋਇਆ।
ਸਾਰੇ ਫਿਰ ਔਰ ਸਪੈਸ਼ਲੀ ਇਹਦੇ ਕਲਰ ਬਹੁਤ ਸੋਹਣੇ ਆਉਂਦੇ ਨੇ। ਔਰ ਬਾਟਮ ਇਹਦੇ ਨਾਲ ਆਪਾਂ ਕੰਟਰਾਸਟ ਰੱਖੀਏ, ਤੁਸੀਂ ਚਾਹੇ ਤਾਂ ਸੇਮ ਕਲਰ ਦੀ ਲੈ ਸਕਦੇ ਹੋ, ਇਸ ਤਰ੍ਹਾਂ ਦੀ ਫਲਾਵਰ ਨਾਲ ਲੈ ਸਕਦੇ ਹੋ, ਜਿਵੇਂ ਮਰਜ਼ੀ ਚਾਹੇ ਲੈ ਸਕਦੇ ਹੋ। ਔਰ ਇਹਦਾ ਪ੍ਰਾਈਸ ਹੈਗਾ ਜੀ 3500 ਰੁਪਏ ਸੀ, ਆਪਾਂ ਹੁਣ ਤੁਹਾਨੂੰ 2700 ਰੁਪਏ ਦੇ ਵਿੱਚ ਦੇਵਾਂਗੇ। ਔਰ ਵੀਡੀਓ ਦੇ ਵਿੱਚ ਸਾਰਿਆਂ ਦੇ ਪ੍ਰਾਈਸ ਦੱਸੇ ਹੋਏ ਆ, ਪਲੀਜ਼ ਜ਼ਰੂਰ ਚੈੱਕ ਕਰਿਓ, ਵਾਰ-ਵਾਰ ਪ੍ਰਾਈਸ ਨਾ WhatsApp ਤੇ ਪੁੱਛਿਓ, ਕਿਉਂਕਿ ਵਾਰ-ਵਾਰ ਪੁੱਛਣ ਨਾਲ ਸਾਨੂੰ ਤਾਂ ਆਪ ਖੁਦ ਭੁੱਲ ਜਾਂਦੇ ਨੇ ਕਿ ਕੀ ਅਸੀਂ ਪ੍ਰਾਈਸ ਲੈਸ ਦੇ ਵਿੱਚ ਦਿੱਤੇ ਸਨ। ਔਰ ਇੱਕ ਸੂਟ ਜਿਹਦਾ ਟ੍ਰੈਂਡ ਹੁਣ ਬਹੁਤ ਜ਼ਿਆਦਾ ਚੱਲ ਰਿਹਾ, ਸ਼ਰਾਰੇ, ਲਹਿੰਗੇ ਸ਼ਰਾਰੇ ਜਾਂ ਤੁਸੀਂ ਪਲਾਜ਼ੋ ਬਣਾ ਸਕਦੇ ਹੋ ਇਹਨਾਂ ਦੀ। ਇਹ ਵਾਲੇ ਸੂਟ ਦਾ ਟ੍ਰੈਂਡ ਤਾਂ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ। ਦੋ ਕਲਰ ਸ਼ੇਡ ਦੇ ਵਿੱਚ ਸੂਟ ਆਉਂਦਾ ਹੈ, ਨੀਚੇ ਵੀ ਵਰਕ ਕੀਤਾ ਹੁੰਦਾ, ਮਤਲਬ ਸੈਂਟਰ 'ਚ ਇਹਦੇ ਵਰਕ ਕੀਤਾ ਹੁੰਦਾ, ਬਹੁਤ ਹੀ ਸੋਹਣਾ। ਔਰ ਇਹ ਵੀ ਵਿਸਕੋਸ ਔਰਗੈਂਜ਼ਾ ਦਾ ਹੀ ਫੈਬਰਿਕ ਆਉਂਦਾ ਹੈ। ਔਰ ਸਪੈਸ਼ਲ ਇਹਨਾਂ ਦੇ ਦੁਪੱਟੇ ਬਹੁਤ ਸੋਹਣੇ ਹੁੰਦੇ ਨੇ, ਹੈਵੀ ਬ੍ਰਾਈਡਲ ਵਾਸਤੇ ਤੁਸੀਂ ਇਹਨਾਂ ਦੇ ਲੈ ਸਕਦੇ ਹੋ। ਇਹਨਾਂ 'ਚ ਕਲਰ ਆਪਸ਼ਨ ਜਿਹੜੇ ਤੁਹਾਨੂੰ ਉਹ ਮਿਲਜਾਂਗੇ। ਇਸ ਤਰ੍ਹਾਂ ਦੇ ਦੁਪੱਟੇ ਹੁੰਦੇ ਨੇ, ਲੇਸਸ ਲਾ ਕੇ ਵਿੱਚ ਜਿਹੜਾ ਕਲਰ ਉਹ ਅਟੈਚ ਕੀਤਾ ਹੁੰਦਾ ਹੈ। ਔਰ ਸਾਰਾ ਫਿਨਿਸ਼ਿੰਗ ਦਾ ਕੰਮ ਕੀਤਾ ਹੋਇਆ, ਤੁਸੀਂ ਨਜ਼ਦੀਕ ਤੋਂ ਦੇਖੋ, ਬਹੁਤ ਹੀ ਸੋਹਣਾ ਹੈ। ਇਹਦੇ ਵਿੱਚ ਤੁਹਾਨੂੰ ਕਲਰ ਵੀ ਮਿਲਜਾਂਗੇ, ਇਹ ਵੀ ਸੂਟ ਤੁਸੀਂ ਲੈ ਸਕਦੇ ਹੋ। ਔਰ ਸਪੈਸ਼ਲੀ ਬਹੁਤ ਹੀ ਸੋਹਣਾ ਤੇ ਹੈਵੀ ਸੂਟ ਤੁਹਾਨੂੰ ਦਿਖਾਉਣੇ ਆ, ਡਿਫਰੈਂਟ ਜਿਹੀ ਡਿਜ਼ਾਈਨਿੰਗ ਦੇ ਵਿੱਚ ਬਣਿਆ ਹੋਇਆ ਸੂਟ ਆ। ਔਰ ਇਹਨਾਂ ਦੇ ਪ੍ਰਾਈਸ ਬਹੁਤ ਘੱਟ ਕਰ ਦਿੱਤੇ ਗਏ ਨੇ। ਸੋ ਦੇਖੋ, ਬਹੁਤ ਹੀ ਸੋਹਣਾ ਰਸਟ ਕਲਰ ਦੇ ਉੱਪਰ ਸੂਟ ਰੈਡੀ ਹੋਇਆ, ਇਸ ਤਰ੍ਹਾਂ ਦਾ ਨੈਕਲਾਈਨਸ ਬਣਿਆ ਹੋਇਆ ਜੀ, ਬਹੁਤ ਹੀ ਸੋਹਣਾ। ਜਿਨ੍ਹਾਂ ਭੈਣਾਂ ਨੂੰ ਨੈਕਲਾਈਨਸ ਪਸੰਦ ਹੁੰਦੇ ਆ, ਸੋ ਉਹਨਾਂ ਵਾਸਤੇ ਤਾਂ ਬਹੁਤ ਹੀ ਅੱਛੀ ਗੱਲ ਆ। ਔਰ ਇਹ ਸਾਰੇ ਫਰੰਟ ਦੇ ਵਿੱਚ ਬੂਟੀਆਂ ਆਉਣਗੀਆਂ। ਹੁਣ ਤੁਹਾਨੂੰ ਦਿਖਾਉਂਦੇ ਆ ਇਹਦੀ ਕੰਮ ਸਲਵਾਰ ਤੇ ਕੀਤਾ ਹੋਇਆ ਕੰਮ। ਦੇਖੋ, ਸਲਵਾਰ ਤੇ ਵੀ ਕਾਫੀ ਹੈਵੀ ਕੰਮ ਆਊਗਾ ਔਰ ਬਾਹਾਂ ਤੇ ਵੀ ਬਹੁਤ ਜ਼ਿਆਦਾ ਹੈਵੀ ਕੰਮ ਕੀਤਾ ਹੋਇਆ। ਠੀਕ ਹੈ ਜੀ, ਬਾਹਾਂ ਤੇ ਵੀ ਕੀਤਾ, ਸਲਵਾਰ ਤੇ ਵੀ ਕੀਤਾ ਹੋਇਆ ਕੰਮ ਔਰ ਗਲੇ ਤੇ ਵੀ ਕੰਮ ਕੀਤਾ ਹੋਇਆ ਬਹੁਤ ਜ਼ਿਆਦਾ ਹੈਵੀ ਇਸ ਤਰ੍ਹਾਂ ਕਰਕੇ। ਔਰ ਇਹਦਾ ਦੁਪੱਟਾ ਪਿਓਰ ਸ਼ਿਫੋਨ, ਚਿਨੌਨ ਸ਼ਿਫੋਨ ਦਾ ਦੁਪੱਟਾ ਹੈ, ਲੇਸ ਨਾਲ ਸਾਰੇ ਨੂੰ ਵਰਕ ਕੀਤਾ ਹੋਇਆ। ਇਹਦਾ ਪ੍ਰਾਈਸ ਰਹੇਗਾ ਜੀ 4500 ਰੁਪਇਆ। ਆਲਰੇਡੀ ਇਹਦਾ ਪ੍ਰਾਈਸ ਹੈਗਾ ਜੀ 5500 ਰੁਪਏ 'ਚ ਲੈਸ ਕਰਾਂਗੇ। ਸੋ ਤੁਸੀਂ ਇਹਦੇ ਵਿੱਚ ਇਹੀ ਕਲਰ ਆ, ਹੋਰ ਕਲਰ ਨਹੀਂ ਹੈਗਾ। ਸੋ ਇਹਨੂੰ ਤੁਸੀਂ ਕਸਟਮਾਈਜ਼ ਜ਼ਰੂਰ ਕਰਵਾ ਸਕਦੇ ਹੋ, ਬਟ ਉਹਦੀ ਪੇਮੈਂਟ ਐਕਸਟਰਾ ਹੋਊਗੀ। ਜਿਹੜੇ ਸੂਟ ਸਾਡੇ ਕੋਲ ਬਣੇ ਹੁੰਦੇ ਨੇ, ਇਹਨਾਂ ਦੇ ਵਿੱਚ ਆਪਾਂ ਲੈਸ ਦੇਵਾਂਗੇ ਤੁਹਾਨੂੰ। ਔਰ ਇੱਕ ਬਲੈਕ ਕਲਰ ਦੇ ਵਿੱਚ ਸੂਟ ਆ, ਬਹੁਤ ਜ਼ਿਆਦਾ ਸੋਹਣਾ ਬਲੈਕ ਕਲਰ ਦੇ ਵਿੱਚ ਸੂਟ ਆਪਾਂ ਰੈਡੀ ਕੀਤਾ ਹੈ। ਆਹ ਸੂਟ ਕੋਈ ਵੀ ਜਦੋਂ ਫੈਬਰਿਕ ਤੁਸੀਂ ਸਿਲੈਕਟ ਕਰਦੇ ਹੋ ਤਾਂ ਕੋਈ ਵੀ ਡਿਜ਼ਾਈਨ ਜਿਹੜਾ ਉਹ ਤੁਸੀਂ ਸਾਨੂੰ ਬਹੁਤ ਹੀ ਕਲੀਅਰ ਪਿਕ ਸੈਂਡ ਕਰਿਆ ਕਰੋ ਕਿ ਸਾਨੂੰ ਇਹ ਵਾਲਾ ਡਿਜ਼ਾਈਨ ਚਾਹੀਦਾ ਹੈ। ਸੋ ਉਹਦੇ ਨਾਲ ਸੂਟਾਂ ਨੂੰ ਰੈਡੀ ਕਰਨਾ ਬਹੁਤ ਈਜ਼ੀ ਹੋ ਜਾਂਦਾ। ਸੋ ਇਹ ਬਲੈਕ ਕਲਰ ਦਾ ਸੂਟ ਆ, ਇਹਦੇ ਵਿੱਚ ਬਹੁਤ ਸੋਹਣਾ ਪਿੰਕ ਕਲਰ ਕੰਟਰਾਸਟ ਕੀਤਾ ਹੋਇਆ, ਬਹੁਤ ਹੀ ਸੋਹਣਾ ਇਹਦੇ ਉੱਤੇ ਵਰਕ ਹੋਇਆ ਹੋਇਆ ਵਾ ਔਰ ਸਾਰੇ ਹੀ ਫਰੰਟ ਦੇ ਵਿੱਚ ਇਸ ਤਰ੍ਹਾਂ ਡਾਟਸ ਦਿੱਤੇ ਹੋਣਗੇ। ਸੋ ਆਪਾਂ ਤੁਹਾਨੂੰ ਬਾਜ਼ੂ ਦਾ ਵੀ ਵਰਕ ਜਿਹੜਾ ਉਹ ਕਲੀਅਰ ਕਰਾ ਦਿੰਦੇ ਆ। ਇਹ ਸਲੀਵਸ ਤੇ ਕੰਮ ਆਊਗਾ, ਬਹੁਤ ਹੀ ਸੋਹਣਾ ਸਲੀਵਸ ਤੇ ਕੰਮ ਕੀਤਾ ਹੋਇਆ। ਔਰ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਵਾ, ਦੁਪੱਟੇ ਦੇ ਵਿੱਚ ਵੀ ਇਸ ਤਰ੍ਹਾਂ ਦੀ ਸਿੱਪੀ ਲਾ ਕੇ ਵਰਕ ਕੀਤਾ ਹੋਇਆ ਤੇ ਸੂਟ ਵੀ ਬਹੁਤ ਸੋਹਣਾ। ਸੂਟ ਦਾ ਪ੍ਰਾਈਸ ਹੈਗਾ ਜੀ 4200 ਰੁਪਏ ਔਰ ਐਕਸਟਰਾ ਪ੍ਰਾਈਸ ਇਹਦਾ ਸੀ, ਜਿਹੜਾ ਪਹਿਲਾਂ ਵਾਲਾ ਪ੍ਰਾਈਸ ਉਹ 5000 ਸੀ, ਹੁਣ 4200 ਦੇ ਵਿੱਚ ਦੇਵਾਂਗੇ। ਸੋ ਇਹਨਾਂ ਸੂਟਾਂ ਨੂੰ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ, ਕਿਉਂਕਿ ਇਹ ਸੂਟ ਬਹੁਤ ਹੀ ਘੱਟ ਸਮੇਂ ਲਈ ਹੋਣਗੇ। ਤੇ ਜੇ ਤੁਸੀਂ ਇਹਨਾਂ ਨੂੰ ਕਸਟਮਾਈਜ਼ ਕਰਵਾਉਣਾ ਹੈ ਸੂਟਾਂ ਨੂੰ, ਤਾਂ ਫਿਰ ਇਹਨਾਂ ਦੀ ਐਕਸਟਰਾ ਪੇਮੈਂਟ ਲੱਗੂਗੀ, ਬਟ ਜੇ ਤੁਸੀਂ ਵੀਡੀਓ ਦੇ ਵਿੱਚ ਲਵਾਂਗੇ ਤਾਂ ਤੁਹਾਨੂੰ ਇਹ ਠੀਕ ਇਸੇ ਹੀ ਪ੍ਰਾਈਸ ਦੇ ਵਿੱਚ ਮਿਲਜਾਂਗੇ। ਹਾਂਜੀ, ਵੀਡੀਓ ਦੇਖਣ ਲਈ thank you so much. ਸਤਿ ਸ਼੍ਰੀ ਅਕਾਲ।